ਪੱਤਰਕਾਰ Bhinder Maan ਪਹੁੰਚਿਆ ਸਰਹੰਦ ਪੁਰਾਣੇ ਰੇਲਵੇ ਫਲਾਈ ਓਵਰ ਦੇ ਨੀਚੇ ਸੀਤਲਾ ਮਾਤਾ ਦੇ ਮੰਦਰ ਦੇ ਬਾਈਕ ਸਾਈਡ, ਜਿਹੜੇ ਬੈਕ ਸਾਈਡ ਸੀਤਲਾ ਮਾਤਾ ਦੇ ਮੰਦਰ ਦੇ ਬੈਕ ਸਾਈਡ ਜਿਹੜੀ ਕਲੋਨੀ ਬਣੀ ਹੋਈ ਹੈ, ਉੱਥੇ ਸੀਵਰੇਜ ਦੇ ਪਾਣੀ ਦੀ ਨਿਕਾਸੀ ਨਾ ਹੋਣ ਕਾਰਨ ਜਿਹੜੇ ਉਸ ਇਲਾਕੇ ਵਿੱਚ ਲੋਕ ਰਹਿੰਦੇ ਨੇ, ਨਰਕ ਭਰੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਨੇ, ਕਿਉਂਕਿ ਸੀਵਰੇਜ ਜਿਹੜਾ ਓਵਰਫਲੋ ਹੋ ਚੁੱਕਿਆ ਹੈ, ਬਿਲਕੁਲ ਪਾਣੀ ਦੀ ਨਿਕਾਸੀ ਨਹੀਂ ਹੋ ਰਹੀ, ਕਿਉਂਕਿ ਭਰਿਆ ਹੋਇਆ ਹੈ। ਇਹ ਪਾਣੀ ਜਿਹੜਾ ਹੈ ਲੋਕਾਂ ਦੇ ਘਰਾਂ ਦੇ ਵਿੱਚ ਦਾਖਲ ਹੋ ਰਿਹਾ ਹੈ, ਪਲਾਟਾਂ ਵਿੱਚ ਦਾਖਲ ਹੋ ਰਿਹਾ ਹੈ। ਇਸ ਇਲਾਕੇ ਦੇ ਲੋਕ ਨੇ ਉਹ ਸੰਬੰਧਿਤ ਮਹਿਕਮੇ ਦੇ ਉੱਚ ਅਧਿਕਾਰੀਆਂ ਨੂੰ ਵੀ ਕਹਿ ਚੁੱਕੇ ਨੇ, ਮਿਲ ਚੁੱਕੇ ਨੇ, ਪਰ ਇਸ ਮਸਲੇ ਦਾ ਕੋਈ ਹੱਲ ਨਹੀਂ ਹੋ ਰਿਹਾ। ਜਦ ਕਿ ਇੱਥੇ ਜਿਹੜਾ ਸੀਵਰੇਜ ਦਾ ਗੰਦਾ ਪਾਣੀ ਪੈਣ ਦੇ ਕਾਰਨ ਇਹ ਭਿਆਨਕ ਬਿਮਾਰੀਆਂ ਫੈਲਣ ਦਾ ਖਦਸ਼ਾ ਵੀ ਬਣਿਆ ਹੋਇਆ ਹੈ। ਆਪਣੇ ਕੋਲ ਇਲਾਕਾ ਨਿਵਾਸੀ ਮੌਜੂਦ ਨੇ, ਉਹਨਾਂ ਤੇ ਵੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਹਾਂਜੀ, ਕੀ ਪ੍ਰੋਬਲਮ ਹੈ ਜੀ?
ਆ ਪਾਣੀ ਭਰਿਆ ਹੁਆ ਹੈਗਾ, ਗਲੀਆਂ ਤੇ ਛੋਟੇ ਛੋਟੇ ਬੱਚੇ ਫਿਰਦੇ ਨੇ, ਸਾਰੀ ਬਿਮਾਰੀ ਫੈਲਦੀ ਨੇ ਔਰ ਜਾ ਕੇ ਮੱਛਰ ਦਾ ਧੁੰਦ ਹੈਗੇ। ਉਰੇ ਸਾਡੀ ਸੁਣਵਾਈ ਕੋਈ ਨਹੀਂ ਕਰ ਰਿਹਾ ਹੈ, ਨਾ ਕੋਈ ਆਂਦਾ ਹੈ ਉਰੇ।
ਮੈਂ ਜੀ ਰੋਸ਼ਨ ਜੀ, ਆਪਣੇ ਸੀਵਰੇਜ ਭਰੇ ਹੋਏ ਨੇ, ਕੰਪਲੇਂਟਾਂ ਲਿਖਾ ਲਿਖਾ ਕੇ ਥੱਕ ਗਏ ਅਸੀਂ ਕਮੇਟੀ ਦਫ਼ਤਰ ਤੇ ਵੀ ਤੇ।
ਆਹੀ ਲਾਲ ਜੀ।
ਕੀ ਸਮੱਸਿਆ ਇਸ ਇਲਾਕੇ ਦੀ?
ਇਹ ਇਲਾਕੇ ਦੀ ਇਹ ਸਮੱਸਿਆ ਹੈ ਜੀ, ਅਸੀਂ ਕਮੇਟੀ ਦਫ਼ਤਰ ਜਾਂ ਹੋਰ ਬੜੇ ਜਿਹੜੇ ਸਰਕਾਰੀ ਮੁਲਾਜ਼ਮ ਆ, ਸਾਰਿਆਂ ਨੂੰ ਮਿਲ ਕੇ ਅਸੀਂ ਤਾਂ ਜੀ ਪਰੇਸ਼ਾਨ ਹੋ ਗਏ ਵੀ ਕੋਈ ਸਾਡੀ ਸੁਣਵਾਈ ਨਹੀਂ ਹੈ। ਆ ਦੇਖੋ, ਸੀਵਰੇਜ ਦਾ ਪਾਣੀ ਅੰਦਰ ਜਾ ਰਿਹਾ ਝੁੱਗੀ ਦੇ, ਕੋਈ ਸਾਡੀ ਸੁਣਦਾ ਹੀ ਨਹੀਂ ਹੈ ਜੀ। ਅਸੀਂ ਘੱਟੋ ਘੱਟ ਇੱਕ ਸਾਲ ਹੋ ਗਿਆ, ਸਾਡੀ ਕੋਈ ਸੁਣਵਾਈ ਨਹੀਂ ਕਰਦਾ ਜੀ।
ਇਹ ਤਾਂ ਬਹੁਤ ਬੁਰਾ ਹਾਲ ਹੈ। ਇੱਥੇ ਹੀ ਮਤਲਬ ਬੰਦੀ ਉਹ ਗੰਦਾ ਪਾਣੀ ਪੈ ਰਿਹਾ ਜੀ।
ਆ ਦੇਖ ਲਓ, ਸਾਹਮਣੇ ਚੁੱਲ੍ਹਾ ਹੈ ਜੀ।
ਹਾਂਜੀ, ਆ ਚੁੱਲ੍ਹਾ ਹੀ ਪਿਆ ਜੀ। ਆ ਚੁੱਲ੍ਹਾ ਤੇ ਇੱਥੇ ਹੀ ਰੋਟੀ ਪੱਕਦੀ ਨੇ, ਇੱਥੇ ਹੀ ਸੌਂਦੇ ਨੇ, ਇੱਥੇ ਹੀ ਸੀਵਰੇਜ ਦਾ ਗੰਦਾ ਪਾਣੀ ਜਾ ਰਿਹਾ ਜੀ। ਆ ਪਿੱਛੇ ਪਲਾਟ ਸਾਰਾ ਖਾਲੀ ਪਿਆ ਕਿ ਨਹੀਂ ਜੀ?
ਖਾਲੀ ਪਲਾਟ ਹੈ ਜੀ, ਕੋਈ ਸੁਣਵਾਈ ਨਹੀਂ।
ਕੋਈ ਬਿਮਾਰੀ ਫੈਲ ਜਾਵੇ, ਕੋਈ ਹਾਦਸਾ।
ਬਿਮਾਰ ਵੀ ਪਏ ਹੈ ਜੀ, ਦਵਾਈਆਂ ਲੈ ਲੈ ਕੇ ਥੱਕ ਰਹੇ ਹੈ, ਬੱਚੇ ਬਿਮਾਰ ਵੀ ਹੈ।
ਇਹ ਇਸ ਏਰੀਏ ਵਿੱਚ ਆ ਛੋਟੇ ਛੋਟੇ ਬੱਚੇ ਵੀ ਰਹਿੰਦੇ ਨੇ, ਦੇਖੋ।
ਹਾਂਜੀ,
ਇਹ ਛੋਟੇ ਛੋਟੇ ਬੱਚੇ ਰਹਿੰਦੇ ਨੇ ਤੇ ਬਹੁਤ ਮਤਲਬ ਖਤਰਾ ਹੈ। ਤੇ ਬਾਈ ਜੀ ਵੀ ਜਾ ਰਹੇ ਨੇ, ਉਹਨਾਂ ਦਾ ਮੂੰਹ ਬੰਨ੍ਹਿਆ ਹੋਇਆ। ਦੇਖੋ, ਇਹ ਜਿਹੜੇ ਮੁਸ਼ਕ ਤੋਂ ਮਤਲਬ ਬਿਮਾਰੀਆਂ ਤੋਂ ਬਚਣ ਦੇ ਲਈ ਬਹੁਤ ਖਤਰਾ ਬਣਿਆ ਹੋਇਆ ਹੈ ਜੀ।
ਬਹੁਤ ਜ਼ਿਆਦਾ ਖਤਰਾ ਹੈ ਜੀ।
ਕੀ ਮੰਗ ਕਰਦੇ ਹੋ ਜੀ?
ਬਸ ਇਹ ਸਾਡੀ ਸਫਾਈਆਂ ਹੋਣੀ ਚਾਹੀਦੀਆਂ ਹੈ ਜੀ, ਬਿਮਾਰੀਆਂ 'ਚ ਬਚੀਏ ਅਸੀਂ, ਮੱਛਰ ਬਹੁਤ ਹੈ ਉਰੇ।
ਨਾਮ ਹੈ ਜੀ?
ਗਿਆਨ ਚੰਦ।
ਕੀ ਸਮੱਸਿਆ ਆ ਰਹੀ ਹੈ ਉਰੇ?
ਸਮੱਸਿਆ ਪਾਣੀ ਦੀ ਹੈ ਜੀ। ਸਾਰੇ ਮੁਲਾਜ਼ਮਾਂ ਨੂੰ ਜਾਇਆ ਹੈ, ਕਮੇਟੀ ਦਫ਼ਤਰ ਜਾਇਆ ਹੈ, ਕੋਈ ਅਸੀਂ ਫ੍ਰੀ ਤਾਂ ਬੈਠੇ ਨਹੀਂ ਹੈ, ਸਹੀ ਹੈ। ਸਾਡੀ ਰਜਿਸਟਰੀਆਂ ਨੇ, ਜਗ੍ਹਾ ਨੇ ਉਰੇ, ਸਾਰੀ ਵੋਟਾਂ ਵੋਟਾਂ ਸਭ ਪਈਆਂ ਸਾਡੀਆਂ, ਠੀਕ ਹੈ। ਕੋਈ ਅਸੀਂ ਐ ਨਹੀਂ ਹੈ ਕਿ ਉੱਥੋਂ ਭੱਜ ਕੇ ਆਏ ਕਿਸੇ ਤੋਂ, ਠੀਕ ਹੈ। ਸਾਡੇ ਵੋਟ ਕਾਰਡ ਸਭ ਕਾ ਉਰੇ ਵੋਟਾਂ ਲੈਣ ਨੂੰ ਆ ਜਾਂਦੇ ਆ, ਇਹੋ ਜਿਹੇ ਕੰਮਾਂ ਨੂੰ ਕੋਈ ਨਹੀਂ ਆਉਂਦਾ।
ਅੱਛਾ, ਵੋਟਾਂ ਲੈਣ ਨੂੰ ਆ ਜਾਂਦੇ ਨੇ ਜੀ?
ਵੋਟਾਂ ਲੈਣ ਨੂੰ ਆਏ ਭੱਜਦੇ ਆ ਕਿ ਮੈਂ ਬਸ ਇਹ ਵੰਡ ਰਹੇ ਆ, ਹੈ ਨਾ, ਇਹ ਦਾਰੂ ਪਿਲਾਉਣ ਵਾਲੇ, ਇਹ ਇੱਕ ਨਾ ਕੰਮ ਕਰਨ ਵਾਲੇ ਕੋਈ ਨਹੀਂ ਹੈ।
ਦੇਖੋ, ਇੱਥੇ ਆ ਦੇਖੋ ਝੁੱਗੀ ਬਣੀ ਹੋਈ ਹੈ, ਇੱਥੇ ਹੀ ਬੰਦੇ ਰਹਿ ਰਹੇ ਨੇ, ਇੱਥੇ ਹੀ ਜਿਹੜਾ ਗੰਦਾ ਸੀਵਰੇਜ ਦਾ ਪਾਣੀ ਗਿਰ ਰਿਹਾ, ਤਾਂ ਬਹੁਤ
ਬਹੁਤ ਬੁਰਾ ਹਾਲ ਹੈ ਜੀ, ਬਹੁਤ ਬੁਰੇ ਹਾਲ ਹੈ। ਸੱਪ ਵੀ ਉਰੇ ਹੈ, ਨੂਲੇ ਵੀ ਉਰੇ ਹੈ, ਗੰਦਾ ਪਾਣੀ ਸੀਵਰੇਜ ਦਾ। ਆ ਝੁੱਗੀ ਪਈ ਹੈ, ਇਹ ਵੀ ਪਲਾਟ ਬੰਦੇ ਨੇ, ਝੁੱਗੀ ਇਹਦੀ ਜਗ੍ਹਾ ਹੈ।
ਅੱਛਾ, ਅੱਛਾ, ਜਿਹਦੀ ਝੁੱਗੀ ਹੈ।
ਹਾਂ, ਉਹਦੀ ਜਗ੍ਹਾ ਹੈ।
ਉਹਦੀ ਉਹ ਜਗ੍ਹਾ ਇਹ।
ਉਹਦੀ ਉਹ ਜਗ੍ਹਾ ਹੈ।
ਤੇ ਦੁੱਖ ਦੀ ਗੱਲ ਹੈ ਵੀ ਦੇਖੋ, ਉਹ ਗੰਦੇ ਪਾਣੀ 'ਚ ਰਹਿਣ ਲਈ ਮਜਬੂਰ ਹੈ।
ਗੰਦੇ ਪਾਣੀ 'ਚ ਰਹਿ ਰਿਹਾ, ਅਗਲਾ ਗਰੀਬ ਹੈ, ਹੁਣ ਕਿਆ ਕਰੇ? ਹੁਣ ਪਾਣੀ ਦਾ ਘੱਟੋ ਘੱਟ ਸੀਵਰੇਜ ਦਾ ਕਰਨਾ, ਇਹ ਕਮੇਟੀ ਦਾ ਫਰਜ਼ ਬਣਦਾ ਹੈ, ਠੀਕ ਹੈ। ਸਾਰੇ ਦੀਆਂ ਐਨਓਸੀ ਬਣੀਆਂ ਹੋਈਆਂ ਉਰੇ ਸਾਰੀਆਂ ਦੀਆਂ।
ਤੁਸੀਂ ਕੰਪਲੇਂਟ ਨੰਬਰ ਵੀ ਉੱਥੇ ਦੇ ਚੁੱਕੇ ਹੋ ਮਤਲਬ, ਪਰ
ਬਹੁਤ ਵਾਰ ਜਾਏ, ਜਾ ਜਾ ਕੇ ਪਰੇਸ਼ਾਨ ਹੋ ਗਏ, ਕੋਈ ਸੁਣਵਾਈ ਨਹੀਂ ਕਰਦਾ, ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ ਹੈ।
ਸਰਕਾਰ ਦੇ ਨੁਮਾਇੰਦੇ ਕੋਲ ਵੀ ਜਾ ਚੁੱਕੇ ਆ?
ਇੱਕ ਸਾਲ ਤੋਂ ਉੱਪਰ ਹੋ ਗਿਆ ਸਾਨੂੰ ਜਾਂਦੇ ਨੂੰ।
ਸਰਕਾਰ ਦੇ ਨੁਮਾਇੰਦੇ ਕੋਲ ਵੀ?
ਹਾਂ, ਕੋਈ ਨਹੀਂ ਸੁਣਵਾਈ ਹੈ ਸਾਡੀ।
ਨਹੀਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤਾਂ ਕਹਿੰਦੇ ਗਰੀਬ ਬੰਦੇ ਦੀ ਸੁਣੀ ਜਾਊਗੀ।
ਕੋਈ ਸੁਣਵਾਈ ਨਹੀਂ ਹੈ ਜੀ, ਕੋਈ ਸੁਣਵਾਈ ਨਹੀਂ ਹੈ।
ਵੀ ਇੱਥੇ ਗਰੀਬ ਬੰਦੇ ਦੀ ਕੋਈ ਸੁਣਵਾਈ ਨਹੀਂ ਹੈਗੀ ਜੀ।
ਕੋਈ ਸੁਣਵਾਈ ਨਹੀਂ ਹੈ। ਕਿਆ ਸੁਣਵਾਈ ਹੈ?
ਇਹਦੇ ਨਾਲ ਤਾਂ ਕੀ, ਇਹ ਬੱਚੇ ਛੋਟੇ ਛੋਟੇ ਨੇ, ਇੱਥੇ ਭਿਆਨਕ ਬਿਮਾਰੀਆਂ ਫੈਲ ਸਕਦੀਆਂ ਨੇ।
ਬਿਮਾਰੀਆਂ, ਬੱਚੇ ਬਿਮਾਰ ਨੇ ਸਾਰੇ।
ਨਹੀਂ, ਜ਼ਿਲ੍ਹਾ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਜੀ?
ਮੰਗ ਇਹੀ ਹੈ ਕਿ ਸਾਡਾ ਇਹ ਕੰਮ ਕਰਨਾ ਚਾਹੀਦਾ ਜੀ, ਇਹ ਪਾਣੀ ਪੂਣੀ ਦਾ ਸਾਰਾ ਹੱਲ ਕਰਨਾ ਚਾਹੀਦਾ ਸਾਡਾ।